ਯਾਰ ਰਾਤੀ ਸਾਡੇ ਇੱਥੇ ਟਾਈਫੂਨ ਬਹੁਤ ਤੇਜ਼ ਆਇਆ। ਪਹਿਲਾਂ ਸੀਗਾ ਪੰਜ ਨੰਬਰ, ਬਾਅਦ ਚੋਂ ਆਇਆ ਰੈੱਡ ਜ਼ੋਨ ਚ ਆ ਗਏ ਹੈਗੇ। ਇੱਥੇ ਰੈਸਟੋਰੈਂਟ ਕਾਫੀ ਸੀਗੇ, ਸਾਰਿਆਂ ਉਹਨਾਂ ਦੀਆਂ ਛੱਤਾਂ ਛੁੱਤਾਂ ਉਡਾ ਦਿੱਤੀਆਂ ਵਾ। ਕਾਫੀ ਇੱਥੇ ਟੇਸਟੀ ਚੀਜ਼ਾਂ ਮਿਲਦੀਆਂ ਹੁੰਦੀਆਂ, ਅਸੀਂ ਆਪ ਵੀ ਖਾਂਦੇ ਹੁੰਦੇ ਹੈਗੇ। ਬਾਕੀ ਦੇਖੋ ਸਾਰੇ ਸ਼ਹਿਰ 'ਚ ਹੀ ਤਬਾਹੀ ਮਚਾਤੀ ਆ। ਤੁਹਾਨੂੰ ਬਾਕੀ ਸਾਰੀ ਵੀਡੀਓ 'ਚ ਆਪਾਂ ਦਿਖਾਉਂਦੇ ਆ। So guys, good morning everyone. ਅੱਜ ਸਵੇਰੇ ਸਵੇਰੇ ਉੱਠੇ, ਤੁਹਾਨੂੰ ਰਾਤੀ ਦੱਸਿਆ ਹੀ ਸੀਗਾ ਆਪਣੇ ਬਾਗਿਓ ਬਾਗਿਓ ਵੀ ਕਹਿ ਦਿੰਦੇ ਇੱਥੇ, ਟਾਈਫੂਨ ਵੀ ਕਹਿ ਦਿੰਦੇ ਆ, ਕਾਫੀ ਤੇਜ਼ ਆਇਆ ਹੈਗਾ। ਬਾਕੀ ਇਹ ਨੁਕਸਾਨ ਕਾਫੀ ਹੋ ਗਿਆ ਵਾ। ਬਾਕੀ ਤੁਹਾਨੂੰ ਦੀਂਹਦਾ ਹੀ ਹੋਣਾ, ਹਜੇ ਤੱਕ ਮੀਂਹ ਪੈਣ ਡਿਆ ਵਾ, ਤੇਰਾਂ ਚੌਦਾਂ ਘੰਟੇ ਤੋਂ ਉੱਪਰ ਹੀ ਹੋ ਚੱਲਿਆ ਵਾ। ਬਾਕੀ ਆ ਨੁਕਸਾਨ ਕਾਫੀ ਹੋ ਗਿਆ ਵਾ, ਤੁਹਾਨੂੰ ਆਪਾਂ ਦਿਖਾਉਂਦੇ ਆ ਨੁਕਸਾਨ ਆਪਣਾ। ਆਹ ਦੇਖੋ, ਆ ਦੀਂਹਦਾ ਹੀ ਹੋਣਾ ਵਾ ਸਾਰਾ। ਇਹ ਦੇਖੋ ਕਿੰਨੀ ਤੇਜ਼ ਹਵਾ ਵੀ, ਇੰਨੀ ਮਜ਼ਬੂਤ, ਇਹਨੇ ਲੋਹਾ ਪੱਟ ਕੇ ਉੱਧਰ ਮਾਰਿਆ। ਬਾਕੀ ਉਹ ਸਾਹਮਣੇ ਕੰਧ 'ਚ ਵੀ ਤੇੜ ਆ ਗਈ ਆ ਤੇ ਬਾਕੀ ਅੰਦਰਾਂ 'ਚ ਵੀ ਵਾਹਵਾ ਨੁਕਸਾਨ ਹੋਇਆ, ਵਿੱਚ ਦੀ ਪਾਣੀ ਆਉਣ ਲੱਗ ਪਿਆ ਸੀ ਛੱਤਾਂ ਦੇ ਯਾਰ। ਬਾਕੀ ਅਜੇ ਤੱਕ ਮੀਂਹ ਪਈ ਜਾਂਦਾ, ਚਲੋ ਮੀਂਹ ਤੇ ਪੈ ਜਾਵੇ ਕੋਈ ਚੱਕਰ ਨਹੀਂਗਾ। ਆ ਹਵਾ ਜੀ ਥੋੜੀ ਜਿਹੀ ਘਟੀ ਅੱਗੇ ਨਾਲੋਂ। ਬਾਕੀ ਆਪੇ ਆਪਾਂ ਰਾਤੀ ਬਲੌਗ ਬਣਾਇਆ ਸੀਗਾ, ਉਹਦੇ 'ਚ ਪੂਰਾ ਆਪਾਂ ਦਿਖਾ ਨਹੀਂ ਸਕੇ ਕਿਉਂਕਿ ਲਾਈਟ ਵੀ ਮੁੜ ਗਈ ਤੇ ਬਾਕੀ ਦੀਂਹਦਾ ਕੁਛ ਨਹੀਂ ਸੀਗਾ। ਬਾਕੀ ਆਹ ਦੇਖੋ ਕਿੱਦਾਂ ਆਪਣਾ ਜੰਗਲ ਜਿਹਾ ਟੇਢਾ ਮੇਢਾ ਕੀਤਾ ਉਹ ਸਾਹਮਣੇ ਦੇਖੋ ਨੁਕਸਾਨ। ਹਜੇ ਆਪਾਂ ਜਾਣਾ ਗੁਰਦੁਆਰਾ ਸਾਹਿਬ, ਉੱਥੇ ਵੀ ਕਾਫੀ ਨੁਕਸਾਨ ਹੋਇਆ। ਬਾਕੀ ਰਾਹ 'ਚ ਤੁਹਾਨੂੰ ਆਪਾਂ ਦਿਖਾਵਾਂਗੇ। ਲੋਕਾਂ ਦੀਆਂ ਯਾਰ ਘਰਾਂ ਦੀਆਂ ਛੱਤਾਂ ਉੱਡ ਗਈਆਂ, ਕਾਫੀ ਨੁਕਸਾਨ ਹੋ ਗਿਆ ਵਾ। ਬਾਕੀ ਚੱਲਦੇ ਆ ਹੁਣ, ਜਾਨ ਮਾਲ ਦਾ ਨੁਕਸਾਨ ਨਾ ਹੋਇਆ ਹੋਵੇ, ਬਾਕੀ ਠੀਕ ਆ। ਚਲੋ ਠੀਕ ਆ, ਆਪਾਂ ਚੱਲਦੇ, ਤੁਹਾਨੂੰ ਰਾਹ 'ਚ ਦਿਖਾਉਂਦੇ ਆ। ਬਾਕੀ ਅਜੇ ਆਪਾਂ ਘਰ ਚੋਂ ਨਿਕਲੇ ਸੀਗੇ ਬਾਹਰ ਤੇ ਆਹ ਦੇਖ ਲਓ, ਆਹ ਰੁੱਖ ਰੁੱਖ ਕਿੱਦਾਂ ਤੋੜੇ ਪਏ ਆ। ਬਾਕੀ ਇਹ ਆਪਣੇ ਘਰ ਵਾਲਾ ਰੋਡ ਆ ਤੇ ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਆ। ਦੇਖੋ ਕਿੰਨਾ ਨੁਕਸਾਨ ਕਰ ਦਿੱਤਾ, ਕਾਫੀ ਨੁਕਸਾਨ ਕਰ ਦਿੱਤਾ ਵਾ। ਆ ਪਾਣੀ ਪਾਣੀ ਖੜਾ ਕਰ ਦਿੱਤਾ ਇੱਧਰ ਵੀ। ਆਹ ਦੇਖੋ ਕੀ ਨੁਕਸਾਨ ਤੇ ਨੁਕਸਾਨ ਯਾਰ, ਔਖਾ।
ਉਧਰ ਮੈਨੂੰ ਪਤਾ ਲੱਗਾ ਇੱਕ ਸ਼ਹਿਰ ਦੇ ਵਿੱਚ ਤਾਂ ਗੱਡੀਆਂ ਹੀ ਰੁੜ ਗਈਆਂ, ਇੰਨਾ ਪਾਣੀ ਆ ਗਿਆ ਉੱਥੇ। ਸਮੁੰਦਰ ਲਾਗੇਗਾ ਨਾ, ਸਮੁੰਦਰ ਦੇ ਲਾਗਿਓਂ ਪਾਣੀ ਕਾਫੀ ਆ ਗਿਆ। ਉਹ ਵਾਹ, ਦੇਖੋ। ਬਾਕੀ ਆਪਾਂ ਗੱਡੀ ਆ ਪੂਰੀ ਚੰਗੀ ਤਰ੍ਹਾਂ ਵੀਡੀਓ ਨਹੀਂ ਬਣ ਰਹੀ, ਥੋੜਾ ਬਹੁਤਾ ਦਿਖਾ ਹੋ ਰਿਹਾ ਵਾ। ਇੱਕ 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 ਬਲੌਗ 'ਚ ਆਪਾਂ ਤੁਹਾਨੂੰ ਦਿਖਾਇਆ ਹੈਗਾ ਨਾ, ਇੱਥੇ ਨਾਈਟ ਮਾਰਕੀਟ ਲੱਗਦੀ, ਕਾਫੀ ਰੇਹੜੀਆਂ ਵਗੈਰਾ ਲੱਗਦੀਆਂ। ਦੇਖੋ ਕੀ ਬਣਾਇਆ ਉਹਨਾਂ ਦਾ, ਕੁਝ ਬਚਿਆ ਹੀ ਨਹੀਂ ਇੱਥੇ। ਇਹ ਚਾਰ ਪੰਜ ਦਿਨ ਲੱਗ ਜਾਣੇ ਇਹਨਾਂ ਨੂੰ ਸੂਤ ਕਰਦਿਆਂ ਨੂੰ। ਕਾਫੀ ਰਸ਼ ਹੁੰਦਾ ਹੈਗਾ ਇੱਥੇ, ਤੁਹਾਨੂੰ ਆਪਾਂ ਦਿਖਾਇਆ ਹੋਇਆ ਵਾ। ਆਹ ਦੇਖੋ ਕਿੱਥੇ ਦੂਰ ਦੂਰ ਮਾਰੀਆਂ ਚੱਕ ਕੇ ਰੇਹੜੀਆਂ। ਯਾਰ ਕਾਫੀ ਤੇਜ਼ ਸੀਗਾ। ਪੰਜ ਨੰਬਰ ਇੱਥੇ ਲਾਸਟ ਹੁੰਦਾ ਤੇ ਉਦੋਂ ਬਾਅਦ ਰੈੱਡ ਰੈੱਡ ਜ਼ੋਨ ਆ ਜਾਂਦਾ, ਉਹ ਵੀ ਆ ਗਿਆ ਹੈਗਾ ਰੈੱਡ ਜ਼ੋਨ ਵੀ। ਵਾਹਿਗੁਰੂ ਜੀ ਅੱਗੇ ਤੋਂ ਭਲੀ ਕਰਿਓ, ਇਦਾਂ ਦਾ ਨੁਕਸਾਨ ਨਾ ਹੋਵੇ, ਨਾ ਹੀ ਇਦਾਂ ਦਾ ਟਾਈਫੂਨ ਆਵੇ। ਦੇਖੋ ਯਾਰ ਕਿੰਨਾ ਕੁ ਤੇਜ਼ ਹੋਊਗਾ, ਰੁੱਖ ਹੀ ਜੜ੍ਹਾਂ ਤੋਂ ਪੱਟ ਦਿੱਤਾ। ਕੀ ਕਰਾਂਗੇ ਯਾਰ। ਯਾਰ ਇੱਧਰ ਦੀ ਤੇ ਗੱਡੀ ਲੰਘਣ ਨੂੰ ਵੀ ਥਾਂ ਹੈ ਨਹੀਂਗਾ। ਹੁਣ ਆਪਾਂ ਜਾਵਾਂਗੇ ਕਹਿੰਦੀ, ਦੇਖਦੇ ਬਾਕੀ। ਆ ਦੇਖੋ ਰੁੱਖ ਕਿੰਨੇ ਮਜ਼ਬੂਤ ਹੁੰਦੇ ਆ, ਤੇ ਘਰਾਂ ਦਾ ਕੀ ਬਣਿਆ ਹੋਊਗਾ ਜਿੰਨਾਂ ਦੇ ਛੋਟੇ ਛੋਟੇ ਘਰ ਆ ਵਿਚਾਰਿਆਂ ਦੇ। ਸਾਰੇ ਵੀਡੀਓ ਬਣਾਉਣ ਡੇ ਆ, ਔਖਾ ਇੱਥੋਂ ਤਾਂ ਨਹੀਂ ਲੰਘਣਾ। ਬਾਕੀ ਦੇਖਦੇ ਆ ਜਹਾਜ਼ ਆਪਣੇ ਲੰਘਾ ਕੇ ਕੀ ਆਖਦਾ, ਦੇਖਦੇ ਆ ਹੌਲੀ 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 ਹੌਲੀ। ਨਾਲ ਲੱਗਣ ਡਿਆ। ਕਾਫੀ ਨੁਕਸਾਨ ਹੋ ਗਿਆ ਯਾਰ। ਇੱਥੇ ਕਿਸੇ ਦਾ ਘਰ ਸੀਗਾ, ਦੇਖੋ ਕੀ ਬਣਾਤਾ। ਉਹ ਸਾਹਮਣੇ ਘਰ ਸੀਗਾ ਇੱਕ ਯਾਰ, ਉਹ ਦੇਖੋ ਆ ਘਰ ਸੀਗਾ ਕਿਸੇ ਦਾ ਯਾਰ। ਕਾਫੀ ਨੁਕਸਾਨ ਹੋ ਗਿਆ। ਕਾਫੀ ਇੱਦਾਂ ਦੇ ਗਰੀਬ ਲੋਕਾਂ ਦੀ ਮਦਦ ਯਾਰ ਕਰਨੀ ਪੈਣੀ ਹੁਣ ਆਪਾਂ ਨੂੰ। ਮੈਨੂੰ ਲੱਗਦਾ ਸਾਹਮਣੇ ਤਾਂ ਰਸਤਾ ਬੰਦ ਹੀ ਹੋ ਗਿਆ। ਆਹ ਦੇਖੋ ਜਿੱਧਰ ਦੀ ਆਪਾਂ ਜਾਣਾ ਹੈਗਾ, ਤੁਹਾਨੂੰ ਦਿਖਾਉਣਾ ਮੈਂ ਇੱਥੇ ਰੁਕ ਕੇ। ਇੱਕ ਮਿੰਟ ਇਹਨੂੰ ਬੰਦ ਕਰ ਲੈਂਦੇ ਆਪਾਂ ਪਹਿਲਾਂ।
ਉਹ ਦੇਖੋ ਸਾਹਮਣੇ ਰੁੱਖ ਡਿੱਗਾ ਵਾ ਤੇ ਜੇਰਵਾਂ ਜੁਰਵਾਂ ਵੀ ਕਾਫੀ ਖਿਲਰੀਆਂ ਪਈਆਂ ਵਾ, ਤੇ ਆਪਾਂ ਨੂੰ ਹੁਣ ਐਂ ਦੀ ਜਾਣਾ ਪੈਣਾ ਵਾ। ਚਲੋ ਨੁਕਸਾਨ ਤਾਂ ਕਾਫੀ ਹੋ ਗਿਆ ਯਾਰ। ਗੁਰਦੁਆਰਾ ਸਾਹਿਬ ਜਾਣ ਲਈ ਕੋਈ ਰਸਤਾ ਨਹੀਂ ਬਚਿਆ। ਆ ਵੀ ਰੋਡ ਸੀਗਾ, ਆ ਵੀ ਬੰਦ ਹੋ ਗਿਆ, ਰੁੱਖ ਡਿੱਗ ਪਿਆ ਮੂਹਰੇ। ਕਾਫੀ ਨੁਕਸਾਨ ਹੋਇਆ ਵਾ ਯਾਰ। ਇਹਦਾ ਮਤਲਬ ਇੱਥੇ ਮੈਂ ਥੋੜਾ ਦੋ ਕੁ ਕਿਲੋਮੀਟਰ ਆਇਆ ਵਾਂ, ਇੱਥੇ ਇੰਨਾ ਨੁਕਸਾਨ ਹੋ ਗਿਆ ਤਾਂ ਗਾਂਹ ਕਿੰਨਾ ਹੋਇਆ ਹੋਊਗਾ ਜੇ ਦੂਰ ਦੂਰ ਆਪਾਂ ਚੱਲੀਏ। ਕਾਫੀ ਪੰਗਾ ਪਿਆ ਹੋਇਆ। ਚਲੋ ਹੋਰ ਕੋਈ ਰਸਤਾ ਲੱਭਦੇ ਹੁਣ ਆਪਾਂ ਗੁਰਦੁਆਰਾ ਸਾਹਿਬ ਜਾਣ ਨੂੰ। ਬਾਕੀ ਆਪਾਂ ਆ ਗਏ ਆ ਗੁਰਦੁਆਰਾ ਸਾਹਿਬ ਦੇ ਲਾਗੇ ਹੀ ਆ। ਦੇਖੋ ਗੱਡੀ ਲੰਘਣੀ ਕਾਫੀ ਔਖੀ ਹੋਈ ਆ, ਉੱਪਰ ਰੋਡ ਦੇ ਉੱਪਰ ਤਾਰਾਂ ਵਿਛੀਆਂ ਹੋਈਆਂ ਵਾ। ਇਹ ਤਾਂ ਮੈਨੂੰ ਲੱਗਦਾ ਲਾਈਟ ਹੀ ਨਹੀਂ ਕਿੰਨੇ ਦਿਨ ਆਉਣੀ, ਬਿਜਲੀ ਦਾ ਔਖਾ ਹੋ ਜਾਣਾ ਵਾ। ਹੋ ਹੋ ਕੰਮਾਂ ਕਾਰਾਂ ਦਾ ਚਲੋ ਮੰਨਿਆ ਵੀ, ਮੈਨੂੰ ਲੱਗਦਾ ਲਾਈਟ ਦਾ ਵੀ ਔਖਾ ਹੀ ਆ। ਔਰ ਗੱਡੀ ਦੇ ਵਿੱਚ ਤਾਰਾਂ ਵੱਜਣ ਡੀਆਂ ਆ। ਸਾਹਮਣੇ ਤੁਹਾਨੂੰ ਦਿਖਾਉਣੇ ਗੁਰਦੁਆਰਾ ਸਾਹਿਬ ਦਾ ਟਰਾਂਸਫਾਰਮ। ਓ ਹੋ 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 ਹੋ, ਆ ਦੇਖੋ ਗੁਰਦੁਆਰਾ ਸਾਹਿਬ ਦਾ ਟਰਾਂਸਫਾਰਮ ਉੱਤੇ ਹੀ ਡਿੱਗ ਪਿਆ ਗੁਰਦੁਆਰੇ ਦੀ ਬਿਲਡਿੰਗ ਤੇ। ਇਹ ਵੀ ਨੁਕਸਾਨ ਹੋ ਗਿਆ ਯਾਰ, ਚੰਗਾ ਹੀ ਪੰਗਾ ਪਿਆ। ਸੋ ਗਾਇਸ ਆਪਾਂ ਆ ਗਏ ਗੁਰਦੁਆਰਾ ਸਾਹਿਬ, ਤੁਹਾਨੂੰ ਦਿਖਾਉਂਦੇ ਆ ਨੁਕਸਾਨ ਹੋਇਆ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ ਆ ਜਾਓ, ਆਪਾਂ ਇੱਧਰ ਦੀ ਸਟਾਰਟ ਹੁੰਦੇ ਆ।
ਘਰ ਦੇ ਜਿੱਥੇ ਨਾਮ ਲਿਖਿਆ ਸੀਗਾ, ਇਹ ਸਾਰਾ ਹਵਾ ਦੇ ਨਾਲ ਦੇਖੋ ਕੀ ਤਹਿਸ ਨਹਿਸ ਹੋ ਗਿਆ ਵਾ। ਹੁਣ ਆਹ ਦੇਖੋ ਸਾਰਾ ਜਿੰਨਾ ਵੀ ਜਿਹੜਾ ਰਾਤੀ ਟੁੱਟ ਭੱਜ ਹੋਈ ਆ ਟਾਕੀਆਂ ਦੀ, ਕੱਚ ਦੀ ਆ, ਸਾਰੇ ਕੱਚ ਆਹ ਤਾਂ ਅੰਦਰੋਂ ਬਾਬਾ ਜੀ ਦੇ ਅੰਦਰੋਂ ਦਰਬਾਰ ਚੋਂ ਕੱਢਿਆ ਨਾ ਇੰਨਾ ਕੱਚ ਆਹ, ਉੱਦਾਂ ਬਾਹਰ ਦਾ ਹਾਲੀ ਅੱਧਾ ਕੱਚ ਉੱਥੇ ਹੀ ਪਿਆ ਵਾ ਬਾਰੀਆਂ ਦੇ ਸਮੇਤ ਹੀ।
ਹੂੰ ਹੂੰ
ਆ ਸਾਰੇ ਸ਼ੀਸ਼ੇ ਜਿਹੜੇ ਆਹ ਦੇਖੋ, ਆਹ ਜਿਹੜੇ ਵਾਸ਼ਰੂਮਾਂ ਦੇ ਬਾਹਰ ਜਿਹੜੀ ਸ਼ੈੱਡਾਂ ਆ, ਇਹ ਸਾਰੀਆਂ ਜੈਰੋਆ ਪੱਟਤੀਆਂ ਥੱਲੇ ਵੀ, ਇੱਧਰਲੇ ਪਾਸੇ ਵੀ ਆ ਵੀ ਬਾਥਰੂਮ ਦੇ ਅੰਦਰ ਤੱਕ ਵੀ ਉਹ ਥੱਲੇ ਨੂੰ ਆ ਚੁੱਕੀ ਆ। ਆ ਜਿਹੜਾ ਆ ਵੀ ਸਾਰਾ ਨੁਕਸਾਨ ਹੋਇਆ ਉੱਪਰੋਂ। ਆ ਗਮਲੇ ਗੁਮਲੇ ਤਾਂ ਹੁਣ ਤੱਕ ਸਾਰੇ ਉਹ ਖਿੱਲਰ ਗਏ ਸੀਗੇ, ਸਵੇਰੇ ਸੇਵਾ ਕੀਤੀ ਮੁੰਡਿਆਂ ਨੇ ਆ ਕੇ ਸਾਰਿਆਂ ਨੇ। ਆ ਜਿਹੜੀਆਂ ਆਹ ਸਾਰਾ ਕੱਚ ਆ, ਜਿੰਨੀਆਂ ਵੀ ਟਾਕੀਆਂ ਇਹ ਸਾਰੀਆਂ ਪਹਿਲਾਂ ਅੰਦਰ ਨੂੰ ਗਈਆਂ ਸੀਗੀਆਂ। ਜਦੋਂ ਸਵੇਰੇ ਚਾਰ ਵਜੇ ਦਰਬਾਰ ਖੁੱਲ੍ਹਿਆ ਮਹਾਰਾਜ ਦਾ, ਤੇ ਸਾਰੇ ਅੰਦਰ ਕੱਚ ਵੀ ਖਿਲਰਿਆ ਸੀਗਾ, ਅੱਧੀਆਂ ਬਾਹਰ ਸੀਗੀਆਂ, ਉਹ ਤਾਂ ਪੂਰੀ ਸਾਰੀ ਬਾਹਰ ਆ ਗਈ। ਇਹਦੇ ਸਾਰੇ ਸ਼ੀਸ਼ੇ ਸ਼ੂਸ਼ੇ ਸਾਰੇ ਹੋ ਗਏ ਖਤਮ। ਆ ਸਾਰਾ ਕੱਚ ਇੱਥੇ ਥੋੜ੍ਹੇ ਬਹੁਤਾ ਸਫਾ ਸਫਾਈ ਕੀਤਾ, ਹੌਲੀ ਹੌਲੀ ਹੁਣ ਕਲੀਨ ਹੋ ਬਣੂਗਾ। ਤੇ ਇੱਥੇ ਬਾਹਰ ਜਦੋਂ ਆ ਕੇ ਆਪਾਂ ਬਾਹਰ ਆਉਂਦੇ ਆ, ਜਿੱਥੇ ਆਪਾਂ ਪੈਰ ਧੋਈਦੇ ਆ, ਉੱਥੇ ਸਾਰੇ ਸ਼ੀਸ਼ੇ ਟੁੱਟ ਚੁੱਕੇ ਆ ਇਸ ਟਾਈਮ ਦਾ ਸਾਰਾ ਟੁੱਟ ਚੁੱਕਾ ਵਾ। ਉੱਪਰੋਂ ਛੱਤ ਵੀ ਜਿਹੜੀ ਆ ਸਾਰੇ ਇਹਨਾਂ ਨੇ ਸਪੋਰਟਾਂ ਤਾਂ ਬਹੁਤ ਸੀਗੀਆਂ, ਪਰ ਸਪੋਰਟਾਂ ਕੰਮ ਨਹੀਂ ਕੀਤੀਆਂ ਹਵਾ ਦੇ ਕਾਰਨ, ਹਵਾ ਦੇ ਕਾਰਨ ਸਪੋਰਟ ਕੀਤੀਆਂ। ਸਾਰਾ ਜਿੰਨੇ ਵੀ ਆ ਸਭ ਕੁਝ ਭਰ ਚੁੱਕੇ ਕੱਚ ਦੇ ਨਾਲ ਹੀ।
ਇੱਧਰ ਜਿਹੜਾ ਨਿਸ਼ਾਨ ਸਾਹਿਬ ਤੇ ਚੋਲਾ ਸਾਹਿਬ ਜੀ ਦੇ, ਇਹ ਚੋਲਾ ਸਾਹਿਬ ਬਹੁਤ ਰਾਤੀ ਜਦੋਂ ਨਾ ਦਸ ਤਕਰੀਬਨ ਦਸ ਕੁ ਵਜੇ ਪਾੜ ਚੁੱਕੇ ਸੀਗੇ ਤੇ ਹੁਣ ਸੁੱਖ ਨਾਲ ਸੇਵਾ ਕਰਨਗੇ ਫਿਰ ਬਾਬਾ ਜੀ ਦੇ ਕਿਰਪਾ ਨਾਲ। ਚੌਵੀ ਤਰੀਕ ਨੂੰ ਖਰੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਆਉਣਾ ਵਾ, ਸ਼ਾਇਦ ਉੱਥੇ ਸੇਵਾ ਕਰਨਗੇ ਨਵੇਂ ਚੋਲਾ ਸਾਹਿਬ ਦੀ ਤੇ ਜ਼ਰੂਰ। ਤੇ ਬਾਕੀ ਸਰਬੱਤ ਸੰਗਤ ਨੇ ਬਹੁਤ ਸਹਿਯੋਗ ਦਿੱਤਾ ਸਵੇਰ ਦਾ ਆ ਕੇ, ਗੁਰੂ ਘਰੇ ਆ ਕੇ ਸਾਰਿਆਂ ਨੇ ਸੇਵਾਵਾਂ ਕੀਤੀਆਂ ਤੇ ਇਹੀ ਅਰਦਾਸ ਕਰਦੇ ਪ੍ਰਮਾਤਮਾ ਸੁੱਖ ਸ਼ਾਂਤੀ ਬਣਾਈ ਰੱਖੇ ਸਾਰੇ ਫਿਲੀਪੀਨ ਤੇ ਸਰਬੱਤ ਜਗਤ ਤੇ, ਵਾਹਿਗੁਰੂ ਚੜ੍ਹਦੀ ਕਲਾ ਸਭ ਨੂੰ ਬਖਸ਼ੇ ਜੀ।
ਆਹ ਦੇਖੋ ਯਾਰ, ਆਹ ਦੇਖੋ ਕਿੰਨਾ ਨੁਕਸਾਨ ਹੋਇਆ, ਛੱਤ ਹੀ ਉਡਾ ਦਿੱਤੀ ਆ, ਇਕੱਠੀ ਕਰ ਦਿੱਤੀ ਨੇਰੀ ਨੇ ਛੱਤ, ਬਹੁਤ ਨੁਕਸਾਨ ਹੋ ਗਿਆ। ਬਾਕੀ ਤੁਹਾਨੂੰ ਹੋਰ ਵੀ ਦਿਖਾਉਣੇ ਆ ਇਦਾਂ ਹੀ। ਐ ਨਾ ਪੂਰਾ ਨੁਕਸਾਨ ਹੋ ਗਿਆ ਵਾ। ਆਹ ਮੋਹਰੇ ਪੰਪ ਆ, ਪੰਪ ਦਾ ਤੁਹਾਨੂੰ ਦਿਖਾਉਣੇ ਆ। ਮੈਨੂੰ ਲੱਗਦਾ ਲਾਈਟ ਵੀ ਇੱਥੇ ਸੱਤ ਅੱਠ ਦਿਨ ਪੱਕੀ ਨਹੀਂ ਆਉਣੀ ਯਾਰ। ਆਹ ਦੇਖੋ
ਪੰਪ ਹੀ ਉੱਡ ਗਿਆ ਤਾਂ ਓਏ।
ਕਾਫੀ ਆਹ ਪੰਪ ਕਾਫੀ ਚੱਲਦਾ ਹੁੰਦਾ ਸੀ, ਤੇਲ ਤੂਲ ਇੱਥੋਂ ਲੋਕੀ ਕਾਫੀ ਪਵਾਉਂਦੇ ਹੁੰਦੇਗੇ।
ਉਹ ਦੇਖੋ ਵੀ ਦੇਖੋ, ਸਤਿਆਨਾਸ਼ ਹੋ ਗਿਆ ਜੀ।
ਬਹੁਤ ਨੁਕਸਾਨ ਕਰਤਾ ਯਾਰ, ਕਾਫੀ ਤਗੜਾ ਸੀ। ਤੁਹਾਨੂੰ ਰਾਤੀ ਜਿਹੜੀ ਵੀਡੀਓ ਬਣਾਈ ਸੀਗੀ ਆਪਾਂ ਬਲੌਗ, ਉਹਦੇ ਵਿੱਚ ਤਾਂ ਘੱਟ ਲੱਗਦਾ ਹੀ। ਆਹ ਦੇਖੋ ਹੁਣ, ਦੇਖੋ ਯਾਰ, ਆਹ ਛੱਤ ਹੀ ਉਡਾ ਦਿੱਤੀ ਪੈਟਰੋਲ ਪੰਪ ਦੀ, ਬਹੁਤ ਨੁਕਸਾਨ ਕਰ ਦਿੱਤਾ ਇਹਨੇ। ਆਹ ਦੇਖੋ ਛੱਤ ਚੱਕਣ ਡੇ ਆ ਯਾਰ। ਇਹ ਇਸ ਪੰਪ ਦਾ ਦੋ ਵਾਰੀ ਕੰਮ ਹੋ ਹਟਿਆ ਵਾ, ਪਹਿਲੀ ਵਾਰੀ ਵੀ, ਦੂਜੀ ਵਾਰੀ ਹੁਣ ਫੇਰ ਹੋ ਗਿਆ। ਕਾਫੀ ਨੁਕਸਾਨ ਯਾਰ ਹੋਣ ਡਿਆ ਵਾ,
ਪਿੱਲਰ ਪੱਟੇ ਗਏ ਓਏ।
ਪੁੱਛਣਾ ਯਾਰ, ਬਹੁਤ ਬੁਰਾ ਹਾਲ। ਆਹ ਦੇਖੋ ਯਾਰ, ਆਹ ਲੋਕਾਂ ਦੇ ਘਰਾਂ 'ਚ ਲਾਈਟ ਹੈ ਨਹੀਂ ਗੀ, ਸਾਰਿਆਂ ਨੇ ਤਾਂ ਸੈਵਨ ਇਲੈਵਨ 'ਚ ਆਣ ਕੇ ਚਾਰਜ ਲਾਏ ਹੋਏ ਫੋਨ। ਮੈਨੂੰ ਲੱਗਦਾ ਲਾਈਟ ਤਾਂ ਇੱਥੇ ਹੁਣ ਦਸ ਪੰਦਰਾਂ ਦਿਨ ਤੋਂ ਪੱਕਾ ਹੀ ਨਹੀਂ ਹੋਣੀ। ਕਾਫੀ ਨੁਕਸਾਨ ਹੋ ਗਿਆ ਵਾ। ਆਹ ਦੇਖੋ ਕਿੱਦਾਂ ਚਾਰਜ ਲਾ ਲਾ ਬੈਠੇ ਆ ਸਾਰੀ ਪਬਲਿਕ ਤੇ ਕਾਫੀ ਨੁਕਸਾਨ ਆ। ਦੇਖਦੇ ਹੁਣ ਅੱਗੇ ਜਾ ਕੇ ਹੋਰ ਤੁਹਾਨੂੰ ਦਿਖਾਉਂਦੇ ਆ। ਕੰਮ ਖਰਾਬ ਹੀ ਜ਼ਿਆਦਾ।
ਲੋ ਵੀ ਗਾਇਸ, ਪਾਣੀ ਇੱਥੇ ਵੀ ਬਹੁਤ ਆ ਗਿਆ ਵਾ। ਰਾਹ ਦਾ ਪਤਾ ਨਹੀਂ ਲੱਗਦਾ ਹੁਣ ਗੱਡੀ ਕਿੱਥੋਂ ਤਾਣੀ ਲੰਘਾਈਏ। ਕਾਫੀ ਪਾਣੀ ਆ। ਦੇਖੋ ਕੈਮਰੇ ਵਿੱਚ ਦੇਖੋ ਤੁਸੀਂ। ਤੇ ਅੱਜ ਆਪਾਂ ਤੁਹਾਨੂੰ ਪੂਰਾ ਸ਼ਹਿਰ ਆਪਾਂ ਆਪਦਾ ਘੁਮਾਉਣਾ ਵਾ, ਕਿੰਨਾ ਕਿੰਨਾ ਨੁਕਸਾਨ ਹੋਇਆ ਤੁਹਾਨੂੰ ਦਿਖਾਉਣਾ ਵਾ।
ਹਲ ਪਾਰੇ।
ਗੱਡੀਆਂ ਡੁੱਬਣ ਡੀਆਂ ਵਾ। ਉਹ ਜਿਹੜਾ ਦਰਿਆ ਦਾ ਪਾਣੀ ਮੈਨੂੰ ਲੱਗਦਾ ਉਹੀ ਆ ਨਾ ਇੱਥੇ ਆ ਗਿਆ। ਉਹੀ ਦਰਿਆ ਕਾਫੀ ਚੜਿਆ ਹੋਇਆ ਹੈਗਾ। ਨਹੀਂ, ਇਹ ਮੀਂਹ ਦਾ ਯਾਰ, ਮੀਂਹ ਦਾ ਇਕੱਠਾ ਹੋਇਆ ਪਾਣੀ। ਬਾਕੀ ਦਰਿਆ ਦਾ ਵੀ ਆ ਸਕਦਾ, ਦਰਿਆ ਵੀ ਕਾਫੀ ਛੱਲਾਂ ਮਾਰ ਡਿਆ ਸੀ ਤਾਂ ਨੂੰ, ਕਾਫੀ ਤੇਜ਼ ਪਾਣੀ ਸੀਗਾ ਉੱਥੇ। ਆ ਦੇਖੋ, ਪੂਰਾ ਪੂਰਾ ਹੀ ਜਾਣ ਡੀਆਂ ਗੱਡੀਆਂ। ਔਖਾ ਯਾਰ, ਏਦਾਂ ਦਾ ਤੂਫਾਨ ਹੋਰ ਕਿਤੇ ਨਾ ਹੋਵੇ ਯਾਰ। ਇਹ ਟਾਪੂ ਆ ਨਾ, ਟਾਪੂ ਦਾ ਕਰਕੇ ਜ਼ਿਆਦੇ ਆਉਂਦੇ ਤੂਫਾਨ ਆ ਨਾ ਇੱਥੇ।
ਨਹੀਂ, ਸਮੁੰਦਰ ਦੇ ਵਿੱਚ ਆ ਕੰਟਰੀ।
ਹਾਂ, ਸਮੁੰਦਰ ਦੇ ਵਿੱਚ ਕੰਟਰੀ ਆ, ਤਾਂ ਕਰਕੇ ਇੱਥੇ ਇਦਾਂ ਦੇ ਤੂਫਾਨ ਸਾਲ ਦੇ ਵਿੱਚ ਕਾਫੀ ਆਉਂਦੇ ਆ, ਪੰਦਰਾਂ ਤੋਂ ਸੋਲਾਂ। ਬਹੁਤ ਨੁਕਸਾਨ ਹੁੰਦਾ ਯਾਰ ਹਰ ਵਾਰੀ। ਆ ਤੁਹਾਡੇ ਸਾਹਮਣੇ ਹੀ ਆ। ਸਾਡੇ ਕੈਪਟਨ ਸਾਹਿਬ ਸਕੂਟਰੀ ਤੇ ਆ ਰਹੇ ਆ, ਇਹ ਵੀ ਬਿੰਬੋਂਗ ਸ਼ਹਿਰ ਦਾ ਕਰ ਰਹੇ ਆ ਤਸੱਲੀ ਬਖਸ਼ ਕੰਮ,
ਸਰਵੇ ਕਰ ਰਹੇ ਆ।
ਸਰਵੇ ਕਰਨ ਡੇ ਆ ਵੀ ਸਾਡੇ ਕੈਪਟਨ ਸਾਹਿਬ ਮਗਰ ਮਗਰ ਸਾਡੇ। ਗੱਡੀ 'ਚ ਇਹਨਾਂ ਤੋਂ ਬਹਿ ਨਹੀਂ ਹੁੰਦਾ, ਲੱਤਾਂ ਇਹਨਾਂ ਦੀਆਂ ਵੱਡੀਆਂ ਵਾ। ਇਹਨੂੰ ਮਗਰ ਮਗਰ ਰੱਖਿਆ ਸੀ ਸਕੂਟਰੀ ਤੇ।
ਝੱਡੇ ਚੌੜੇ।
ਦੇਖੋ ਯਾਰ, ਆ ਬਹੁਤ ਸੋਹਣਾ ਰੈਸਟੋਰੈਂਟ ਸੀਗਾ, ਕਾਫੀ ਲੋਕ ਇੱਥੇ ਰੁਕਦੇ ਹੁੰਦੇ ਸੀਗੇ। ਇਹਦਾ ਵਿਚਾਰੇ ਦਾ ਕੁਛ ਨਹੀਂ ਬਚਿਆ, ਉੱਪਰੋਂ ਛੱਤਾਂ ਵੀ ਉੱਡ ਗਈਆਂ, ਆਲੇ ਦੁਆਲਿਓਂ ਵੀ ਸਾਰਾ ਕੁਝ ਉੱਡ ਗਿਆ। ਜਿਹੜੀ ਕਿਚਨ ਸੀਗੀ ਉੱਥੇ ਤਾਂ ਬਚਿਆ ਹੀ ਕੁਛ ਨੀਗਾ। ਇਹ ਕਾਫੀ ਚੱਲਦਾ ਹੁੰਦਾ ਸੀ ਸਾਡੇ ਸ਼ਹਿਰ ਦਾ ਰੈਸਟੋਰੈਂਟ, ਇੱਥੇ ਕਾਫੀ ਲੋਕ ਰੁਕਦੇ ਹੁੰਦੇ ਸੀਗੇ। ਕੁਛ ਨਹੀਂ ਬਚਿਆ ਇਹਦਾ ਯਾਰ, ਕਾਫੀ ਨੁਕਸਾਨ ਹੋ ਗਿਆ। ਦੇਖ ਦੇਖੋ ਯਾਰ, ਇੱਥੇ ਰੈਸਟੋਰੈਂਟ ਹੁੰਦੇ ਸੀਗੇ, ਕੁਛ ਨਹੀਂ ਬਚਿਆ ਇੱਥੇ। ਆ ਇੱਦਾਂ ਇਹਨਾਂ ਦੀਆਂ ਛੱਤਾਂ ਆ ਪਈਆਂ ਸਾਈਡਾਂ ਤੇ, ਕਾਫੀ ਨੁਕਸਾਨ ਹੋ ਗਿਆ ਵਾ, ਕੰਮ ਖਰਾਬ ਹੀ ਆ। ਕਾਫੀ ਰੈਸਟੋਰੈਂਟ ਇਹ ਵੀ ਚੱਲਦੇ ਹੁੰਦੇ ਸੀਗੇ, ਕਾਫੀ ਲੋਕ ਰੁਕਦੇ ਹੁੰਦੇ, ਦੂਰ ਦੂਰ ਵਾਲੇ ਇੱਥੇ ਖਾਂਦੇ ਪੀਂਦੇ ਹੁੰਦੇ ਸੀਗੇ। ਕੁਛ ਨਹੀਂ ਬਚਿਆ। ਬੜਾ ਵੱਡਾ ਤੂਫਾਨ ਆਇਆ ਰਾਤੀ ਯਾਰ, ਕਾਫੀ ਨੁਕਸਾਨ ਹੋ ਹੋ ਗਿਆ ਵਾ। ਬਾਕੀ ਉਹ ਪਰੇ ਵੀ ਆ, ਕਈਆਂ ਤੇ ਥੋੜੀਆਂ ਬਹੁਤੀਆਂ ਛੱਤਾਂ ਬਚੀਆਂ ਵਾ, ਕਈਆਂ ਤੇ ਹੈ ਨਹੀਂ ਗੀਆਂ। ਚਲੋ ਆਪਾਂ ਅੱਗੇ ਚੱਲਦੇ ਆਂ। ਆਹ ਦੇਖੋ ਯਾਰ, ਕਾਫੀ ਵਧੀਆ ਰੈਸਟੋਰੈਂਟ ਹੁੰਦੇ ਸੀਗੇ, ਖਾਣ ਨੂੰ ਬਹੁਤ ਵਧੀਆ। ਮੈਂ ਵੀ ਇੱਥੇ ਰੁਕ ਕੇ ਖਾਂਦਾ ਹੁੰਦਾ ਸੀਗਾ। ਕਾਫੀ ਨੁਕਸਾਨ ਹੋ ਗਿਆ ਵਾ ਤੇ ਕਾਫੀ ਤੇਜ਼ ਤੂਫਾਨ ਸੀਗਾ, ਰੈੱਡ ਜ਼ੋਨ 'ਚ ਸੀਗੇ ਆਪਾਂ। ਕਾਫੀ ਯਾਰ ਨੁਕਸਾਨ ਹੀ ਆ। ਆ ਪੱਟ ਪੁੱਟ ਮਾਰਿਆ, ਸਾਰਾ ਕੁਝ ਕਰ ਦਿੱਤਾ ਖਰਾਬ। ਆ ਖੜੇ ਇੱਥੋਂ ਦੇ ਜਿਹੜੇ ਆਪਣੇ ਇੱਥੋਂ ਦੇ ਮਾਲਕ ਆ, ਸਾਰੇ ਬੈਠੇ ਆ, ਹੁਣ ਪਤਾ ਨਹੀਂ ਲੱਗਦਾ ਕੀ ਕਰੀਏ ਯਾਰ, ਹੁਣ ਨੁਕਸਾਨ ਹੀ ਕਾਫੀ ਹੋ ਗਿਆ ਵਾ।